ਸਿਵਲ ਹਸਪਤਾਲ ਦੇ ਵਿੱਚ ਲਗਾਤਾਰ ਚਰਚਾ ਹੀ ਰਹਿੰਦੀ ਹੈ ਵੀ ਨਾ ਸਫਾਈ ਨਾ ਕੁਝ, ਕੀ ਕਹਿਣਾ ਚਾਹੋਗੇ?
ਸਾਰਾ ਕੁਝ ਐਸਐਲਈ ਆਏ ਸੀਗੇ, ਸਾਰਾ ਅਸੀਂ ਸਿਵਲ ਵੀ ਅਲੱਗ ਕਰ ਰਹੇ ਹਾਂ, ਹਾਈਜੈਨਿਕ ਕੰਡੀਸ਼ਨਸ ਮੇਨਟੇਨ ਕਰ ਰਹੇ ਹਾਂ। ਸਫਾਈ ਦੀ ਗੱਲ ਹੈ, ਰੋਡੈਂਟ ਦੀ ਪ੍ਰੋਬਲਮ ਸੀ, ਉਹ ਖਤਮ ਕਰਤੀ ਹੈ, ਸੀਵਰੇਜ ਨਵਾਂ ਪਾ ਰਹੇ ਹਾਂ।
ਇੱਥੇ ਉਸ ਪਾਸੇ ਦੇਖੀਏ ਤਾਂ ਭੁੱਖ ਹੜਤਾਲ ਤੇ ਲੋਕ ਬੈਠੇ ਨੇ ਵੀ ਸਿਵਲ ਹਸਪਤਾਲ 'ਚ ਡਾਕਟਰ ਹੈ ਨਹੀਂ ਆ, ਬੜੀਆਂ ਕਮੀਆਂ ਨੇ।
ਨਹੀਂ, ਉਹ ਸਾਰੀਆਂ ਭਰਤੀਆਂ ਚਾਲੂ ਹੋ ਗਈਆਂ ਜੀ, ਇਹ ਅਖਬਾਰਾਂ 'ਚ ਵੀ ਆ ਗਏ ਆ ਔਰ ਅਸੀਂ ਕੁਝ ਕੰਟਰੈਕਟ ਵੀ ਦਿੱਤੇ ਹੈਗੇ ਆ।
ਮਰੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਮਰੀਜ਼ ਇੱਥੇ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਲੈ ਪਾਉਂਦੇ, ਦਵਾਈਆਂ ਨਹੀਂ ਲੈ ਪਾਉਂਦੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਸਿਵਲ ਹਸਪਤਾਲ ਦੇ ਦੌਰੇ ਤੇ ਸੰਜੀਵ ਅਰੋੜਾ ਜੋ ਨੇ, ਗੱਲਬਾਤ ਕਰਦੇ ਆ। ਸਰ, ਇੱਕ ਮਿੰਟ ਲੈਣਾ ਚਾਹਾਂਗੇ ਤੁਹਾਡਾ।
ਉਹ ਹੋ ਗਿਆ ਯਾਰ, ਹੁਣ ਤੁਸੀਂ ਲੇਟ ਆਏ ਹੋ।
ਸਰ, ਲਗਾਤਾਰ ਸਿਵਲ ਹਸਪਤਾਲ ਦੇ ਵਿੱਚ ਲਗਾਤਾਰ ਚਰਚਾ ਹੀ ਰਹਿੰਦੀ ਹੈ ਵੀ ਨਾ ਸਫਾਈ ਨਾ ਕੁਝ, ਕੀ ਕਹਿਣਾ ਚਾਹੋਗੇ?
ਹਾਂ, ਹੋ ਰਿਹਾ ਜੀ ਸਾਰਾ ਕੁਝ। ਐਸਐਲਈ ਆਏ ਸੀਗੇ, ਸਾਰਾ ਅਸੀਂ ਸਿਵਲ ਵੀ ਅਲੱਗ ਕਰ ਰਹੇ ਹਾਂ, ਹਾਈਜੈਨਿਕ ਕੰਡੀਸ਼ਨਸ ਮੇਨਟੇਨ ਕਰ ਰਹੇ ਹਾਂ। ਸਫਾਈ ਦੀ ਗੱਲ ਹੈ, ਰੋਡੈਂਟ ਦੀ ਪ੍ਰੋਬਲਮ ਸੀ, ਉਹ ਖਤਮ ਕਰਤੀ ਹੈ, ਸੀਵਰੇਜ ਨਵਾਂ ਪਾ ਰਹੇ ਹਾਂ ਸੋ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਹੋਈ ਜਾਂਦਾ ਡਿਸਕਸ ਕਰ ਰਹੇ ਹੈਗੇ ਆ।
ਜੀ। ਉੱਥੇ ਉਸ ਪਾਸੇ ਦੇਖੀਏ ਤਾਂ ਭੁੱਖ ਹੜਤਾਲ ਤੇ ਲੋਕ ਬੈਠੇ ਨੇ ਵੀ ਸਿਵਲ ਹਸਪਤਾਲ 'ਚ ਡਾਕਟਰ ਹੈ ਨਹੀਂ ਆ, ਬੜੀਆਂ ਕਮੀਆਂ ਨੇ।
ਨਹੀਂ, ਉਹ ਸਾਰੀਆਂ ਭਰਤੀਆਂ ਚਾਲੂ ਹੋ ਗਈਆਂ ਜੀ, ਇਹ ਅਖਬਾਰਾਂ 'ਚ ਵੀ ਆ ਗਏ ਆ ਔਰ ਅਸੀਂ ਕੁਝ ਕੰਟਰੈਕਟ ਵੀ ਦਿੱਤੇ ਹੈਗੇ ਆ, ਹੋ ਰਹੀਆਂ ਮਤਲਬ।
ਕਹਿੰਦੇ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਮਰੀਜ਼ ਇੱਥੇ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਲੈ ਪਾਉਂਦੇ, ਦਵਾਈਆਂ ਨਹੀਂ ਲੈ ਪਾਉਂਦੇ ਸਰ।
ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ, ਇਹ ਐਸਐਮਓ ਮੈਡਮ ਹੈਗੇ ਆ, ਇਹ ਤੁਹਾਨੂੰ ਸਾਰੀਆਂ ਦਵਾਈਆਂ ਹੈਗੀਆਂ, ਤੁਸੀਂ ਫਾਰਮੇਸੀ 'ਚ ਜਾ ਕੇ ਆਪ ਦੇਖ ਸਕਦੇ ਹੋ।
ਸਰ, ਪਹੁੰਚੇ ਆ ਤੁਸੀਂ, ਭੁੱਖ ਹੜਤਾਲ ਦਾ ਕੋਈ ਕਾਰਨ ਜਾਣਿਆ ਕਿਉਂ ਲੱਗਿਆ ਹੈਗਾ?
ਨਹੀਂ, ਮੈਂ ਨਾ ਜ਼ਿਆਦਾ ਪੋਲੀਟੀਕਲ ਚੱਕਰਾਂ 'ਚ ਪੈਣਾ ਨਹੀਂ, ਸਾਡਾ ਡਿਵੈਲਪਮੈਂਟਲ ਕੰਮ ਵੱਲ ਦਿਮਾਗ ਚੱਲਦਾ ਔਰ ਕਿਸ ਤਰ੍ਹਾਂ ਸਿਵਲ ਹਸਪੀਟਲ ਨੂੰ ਠੀਕ ਕਰਨਾ, ਅਸੀਂ ਉੱਧਰ ਹੀ ਲੱਗੇ ਹੋਏ ਹਾਂ।
ਕੀ ਬਦਲਾਵ ਕਰ ਰਹੇ ਸਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਹਸਪਤਾਲ?
ਸਾਰਾ ਹੀ ਕਰ ਰਹੇ ਹਾਂ ਜੀ, ਸਾਰਾ ਸਿਵਲ ਦਾ ਵੀ ਕਰ ਰਹੇ ਹਾਂ, ਇਕਵਿਪਮੈਂਟ ਵੀ ਜਿਹੜਾ ਚਾਹੀਦਾ ਉਹ ਵੀ, ਲਿਫਟਾਂ ਵੀ, ਇੱਕ ਲਿਫਟ ਮੰਡੇ ਚਾਲੂ ਹੋ ਰਹੀ, ਇੱਕ ਹਫ਼ਤੇ ਬਾਅਦ ਚਾਲੂ ਹੋ ਰਹੀ, ਸੀਵਰੇਜ ਨਵਾਂ ਲੇ ਹੋ ਗਿਆ, ਸੋ ਸਾਰੇ ਕੰਮ ਚੱਲ ਰਹੇ ਹੈਗੇ। ਬੜੀ ਲੰਬੀ ਲਿਸਟ ਹੈ ਪਰ ਚੱਲ ਰਹੇ ਸਾਰੇ।
ਠੀਕ
Thank you. ਪਰ ਇਹ ਜ਼ਰੂਰ ਹੈ ਕਿ ਇਹ ਕਹਿੰਦੇ ਦੀਵਾਰ ਟੱਪ ਕੇ ਲੈ ਜਾਂਦੇ ਆ। ਅਸੀਂ ਹੁਣ ਦੀਵਾਰ ਸਾਰੀ ਚਾਰ ਦੀਵਾਰੀ ਨਵੀਂ ਕਰ ਰਹੇ ਹਾਂ, ਉਹਨੂੰ ਪਲਸਤਰ ਕਰ ਰਹੇ ਹਾਂ, ਉੱਪਰ ਸਿਕਿਉਰਿਟੀ ਸਿਸਟਮ ਲਗਾ ਰਹੇ ਹਾਂ, ਕਿਤੇ ਸ਼ੀਸ਼ੇ ਲਗਾਵਾਂਗੇ, ਕਿਤੇ ਕੁਛ ਲਗਾਵਾਂਗੇ, ਤਾਂ ਕਿ ਜਿੰਨੀ ਚੋਰੀ ਬੰਦ ਹੋ ਸਕੇ ਔਰ ਨਲਕੇ ਵਗੈਰਾ ਔਰ ਜੋ ਇਹ ਚੀਜ਼ਾਂ ਚੋਰੀਆਂ ਹੁੰਦੀਆਂ ਜਿਹਦੇ ਨਾਲ ਬੜੀਆਂ ਪ੍ਰੋਬਲਮਾਂ ਵੱਧ ਜਾਂਦੀਆਂ। ਇਹ ਗੱਲ ਨਹੀਂ ਕਿ ਇੱਕ ਨਲਕਾ ਚੋਰੀ ਹੋ ਗਿਆ, ਪਰ ਉਹਦੇ ਨਾਲ ਫਿਰ ਪਾਣੀ ਫਲੋ ਹੋਣਾ ਚਾਲੂ ਹੋ ਜਾਂਦਾ, ਬਾਥਰੂਮ ਗੰਦੇ ਹੋ ਜਾਂਦੇ, ਸਾਰਾ ਕੁਝ। ਉਹ ਅਸੀਂ ਸਾਰੇ ਇਸ ਤਰ੍ਹਾਂ ਦਾ ਕਰ ਰਹੇ ਹਾਂ ਵੀ ਚੋਰੀ ਕਰਨਾ ਮੁਸ਼ਕਲ ਹੋਵੇ।
ਤਾਂ ਲੁਧਿਆਣਾ ਦਾ ਸਿਵਲ ਹਸਪੀਟਲ ਪ੍ਰਾਈਵੇਟ ਹਸਪੀਟਲ ਦਾ ਮੁਕਾਬਲਾ ਕਰੇਗਾ ਨਵੇਂ ਸਾਲ ਦੇ ਵਿੱਚ।
ਬਿਲਕੁਲ ਕਰੇਗਾ।
ਠੀਕ ਹੈ sir.
Thank you.
ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਸਿਵਲ ਹਸਪਤਾਲ ਦੇ ਦੌਰੇ ਤੇ ਸੰਜੀਵ ਅਰੋੜਾ ਜੋ ਨੇ, ਗੱਲਬਾਤ ਕਰਦੇ ਆ। ਸਰ, ਇੱਕ ਮਿੰਟ ਲੈਣਾ ਚਾਹਾਂਗੇ ਤੁਹਾਡਾ।
ਉਹ ਹੋ ਗਿਆ ਯਾਰ, ਹੁਣ ਤੁਸੀਂ ਲੇਟ ਆਏ ਹੋ।
ਸਰ, ਲਗਾਤਾਰ ਸਿਵਲ ਹਸਪਤਾਲ ਦੇ ਵਿੱਚ ਲਗਾਤਾਰ ਚਰਚਾ ਹੀ ਰਹਿੰਦੀ ਹੈ ਵੀ ਨਾ ਸਫਾਈ ਨਾ ਕੁਝ, ਕੀ ਕਹਿਣਾ ਚਾਹੋਗੇ?
ਹਾਂ, ਹੋ ਰਿਹਾ ਜੀ ਸਾਰਾ ਕੁਝ। ਐਸਐਲਈ ਆਏ ਸੀਗੇ, ਸਾਰਾ ਅਸੀਂ ਸਿਵਲ ਵੀ ਅਲੱਗ ਕਰ ਰਹੇ ਹਾਂ, ਹਾਈਜੈਨਿਕ ਕੰਡੀਸ਼ਨਸ ਮੇਨਟੇਨ ਕਰ ਰਹੇ ਹਾਂ।
ਸਫਾਈ ਦੀ ਗੱਲ ਹੈ, ਰੋਡੈਂਟ ਦੀ ਪ੍ਰੋਬਲਮ ਸੀ, ਉਹ ਖਤਮ ਕਰਤੀ ਹੈ, ਸੀਵਰੇਜ ਨਵਾਂ ਪਾ ਰਹੇ ਹਾਂ।
ਜੀ।
ਸੋ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਹੋਈ ਜਾਂਦਾ, ਡਿਸਕਸ ਕਰ ਰਹੇ ਹੈਗੇ।
ਉੱਥੇ ਉਸ ਪਾਸੇ ਦੇਖੀਏ ਤਾਂ ਭੁੱਖ ਹੜਤਾਲ ਤੇ ਲੋਕ ਬੈਠੇ ਨੇ, ਸਿਵਲ ਹਸਪਤਾਲ 'ਚ ਡਾਕਟਰ ਹੈ ਨਹੀਂ ਆ, ਬੜੀਆਂ ਕਮੀਆਂ ਨੇ।
ਨਹੀਂ, ਉਹ ਸਾਰੀਆਂ ਭਰਤੀਆਂ ਚਾਲੂ ਹੋ ਗਈਆਂ ਜੀ, ਇਹ ਅਖਬਾਰਾਂ 'ਚ ਵੀ ਆ ਗਏ ਆ ਔਰ ਅਸੀਂ ਕੁਝ ਕੰਟਰੈਕਟ ਵੀ ਦਿੱਤੇ ਹੈਗੇ ਆ, ਹੋ ਰਹੀਆਂ।
ਕਹਿੰਦੇ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਮਰੀਜ਼ ਇੱਥੇ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ ਲੈ ਪਾਉਂਦੇ, ਦਵਾਈਆਂ ਨਹੀਂ ਲੈ ਪਾਉਂਦੇ ਸਰ।
ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਇਹ ਐਸਐਮਓ ਮੈਡਮ ਹੈਗੇ ਆ, ਇਹ ਤੁਹਾਨੂੰ ਸਾਰੀਆਂ ਦਵਾਈਆਂ ਹੈਗੀਆਂ, ਤੁਸੀਂ ਫਾਰਮੇਸੀ 'ਚ ਜਾ ਕੇ ਆਪ ਦੇਖ ਸਕਦੇ ਹੋ।
ਸਰ, ਪਹੁੰਚੇ ਆ ਤੁਸੀਂ, ਭੁੱਖ ਹੜਤਾਲ ਦਾ ਕੋਈ ਕਾਰਨ ਜਾਣਿਆ, ਕਿਉਂ ਲੱਗਿਆ ਹੈਗਾ?
ਨਹੀਂ, ਮੈਂ ਨਾ ਜ਼ਿਆਦਾ ਪੋਲੀਟੀਕਲ ਚੱਕਰਾਂ 'ਚ ਪੈਣਾ ਨਹੀਂ। ਸਾਡਾ ਡਿਵੈਲਪਮੈਂਟਲ ਕੰਮ ਵੱਲ ਦਿਮਾਗ ਚੱਲਦਾ ਔਰ ਕਿਸ ਤਰ੍ਹਾਂ ਸਿਵਲ ਹਸਪੀਟਲ ਨੂੰ ਠੀਕ ਕਰਨਾ, ਅਸੀਂ ਉੱਧਰ ਹੀ ਲੱਗੇ ਹੋਏ ਹਾਂ।
ਕੀ ਬਦਲਾਵ ਕਰ ਰਹੇ ਸਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਿਵਲ ਹਸਪਤਾਲ?
ਸਾਰਾ ਹੀ ਕਰ ਰਹੇ ਹਾਂ ਜੀ, ਸਾਰਾ ਸਿਵਲ ਦਾ ਵੀ ਕਰ ਰਹੇ ਹਾਂ, ਇਕਵਿਪਮੈਂਟ ਵੀ ਜਿਹੜਾ ਚਾਹੀਦਾ ਉਹ ਵੀ, ਲਿਫਟਾਂ ਵੀ, ਇੱਕ ਲਿਫਟ ਮੰਡੇ ਚਾਲੂ ਹੋ ਰਹੀ, ਇੱਕ ਹਫਤੇ ਬਾਅਦ ਚਾਲੂ ਹੋ ਰਹੀ, ਸੀਵਰੇਜ ਨਵਾਂ ਲੇ ਹੋ ਗਿਆ। ਸੋ ਸਾਰੇ ਕੰਮ ਚੱਲ ਰਹੇ ਹੈਗੇ। ਬੜੀ ਲੰਬੀ ਲਿਸਟ ਹੈ, ਪਰ ਚੱਲ ਰਹੇ ਸਾਰੇ।
ਠੀਕ।
Thank you.